ਵੀਰ ਨੇ ਕਹਿੰਦੇ ਵੀ ਪੈਸੇ ਨਾ ਲਾਇਓ, ਜੇ ਲਾਉਣੇ ਤਾਂ ਬਾਹਰਲੇ ਪਾਸੇ ਭਾਵੇਂ ਦੁੱਗਣੇ ਤਿੱਗਣੇ ਚੌਗਣੇ ਕਰਕੇ ਦੇ ਦਿਓ। ਦਿਲੋਂ ਦੁਆਵਾਂ ਨੇ ਸਭ ਦੇ ਲਈ। ਨਾਲੇ ਪਤਾ ਲੱਗ ਜਾਂਦਾ ਕੌਣ ਕਿੰਨਾ ਤੈਨੂੰ ਚਾਹੁੰਦਾ। ਜਿਵੇਂ ਦੇਬੀ ਕਹਿੰਦਾ ਹੁੰਦਾ, ਉਹ ਤੈਨੂੰ ਕੱਖ ਵੀ ਪਤਾ ਨਹੀਂ ਵੀ ਕੌਣ ਕਿੰਨਾ ਤੈਨੂੰ ਚਾਹੁੰਦਾ, ਉਹ ਤੈਨੂੰ ਕੱਖ ਵੀ ਪਤਾ ਨਹੀਂ। ਵਰਿੰਦਰ, ਧੱਕੇ ਨਾਲ ਵੱਜਣਗੇ, ਰੇਡ ਪੈਂਦੀ ਮੇਰੇ ਮਿੱਤਰੋ।
ਅੰਬਾ, ਬਾਬਾ ਦੀਪ ਸਿੰਘ ਕਬੱਡੀ ਕਲੱਬ ਵਾਲੇ ਕਹਿੰਦੇ ਆ ਵੀ ਜਿੰਨੇ ਵੀ ਸਾਡੀ ਹੈ ਮੇਰੇ ਵੀਰੋ, ਵੱਡਾ ਮੱਲ ਹੈ, ਮਾਝੇ ਦੀ ਧਰਤੀ ਹੈ। ਕਦੇ ਰੇਂਜ ਰੋਵਰ ਦਿੱਤੀ ਇਹਨੂੰ ਖੱਖਾਂ ਨੇ, ਕਦੇ KTM motorcycle ਜਿੱਤਦਾ ਸ਼ੀਲੂ। ਉਹ ਪਿੰਪਾ ਵਾਲੇ ਨਜ਼ਾਰਾ ਚਾਹੁੰਦੇ ਆ, ਆਓ ਪਿੰਪਾ ਵਾਲੇ ਨਜ਼ਾਰਾ, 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 ਨਜ਼ਾਰਾ। ਸਵਾਦ ਹੀ ਆਇਆ ਪਿਆ ਸਵਰਨਿਆ। ਆਓ ਜੋਤਿਆ ਪਿੰਦਰੀ ਮੈਂ ਆਖਿਆ ਹੋਣਗੇ 500-500 ਡਾਲਰ ਹੋਣਾ ਹਰੇਕ ਜੱਫੇ ਤੇ। ਸੁਲਤਾਨ ਦੀ ਕਬੱਡੀ ਹੈ, ਚਾਰ ਜਾਫੀ ਤਿਆਰ ਨੇ। ਸ਼ੀਲੂ, ਸ਼ੀਲੂ, ਸੁਲਤਾਨ, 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 ਕਬੱਡੀ ਦਾ ਮਹਾਨ। ਦੂਜੇ ਪਾਸੇ ਜਿੰਦ ਜਾਨ, ਕਬੱਡੀ ਦੀ ਜਿੰਦ ਜਾਨ। ਆਓ ਜਾਂਦਾ ਕਬੱਡੀ ਦਾ ਮਹਾਨ ਹੈ, ਸੁਲਤਾਨ ਹੈ, ਸੁਲਤਾਨ। ਸਮਾਪਤ ਹੈ ਯਾਰ, ਮੈਨੂੰ ਲੱਗਦਾ।
ਨਾ ਨਾ, ਭਰਾ ਬਣ ਕੇ ਚੱਲਣ ਦੇ।
ਇਸ ਵਾਲੇ ਵੀਰਾਂ ਦੇ ਵੱਲੋਂ 100 ਡਾਲਰ ਅੰਬੇ ਦੀਆਂ ਤਿੰਨਾਂ ਕਬੱਡੀਆਂ ਤੇ, ਸ਼ੀਲੂ ਦੇ ਇੱਕ ਜੱਫੇ ਦੇ 50 ਖੁਸ਼ੀ ਦੇ। ਬੰਟੀ ਖੁਸ਼ੀ, ਆਓ ਲੱਗ ਜਾ ਖੁੱਲ੍ਹਾ ਜਿਹਾ, ਲਿਆ ਦੇ ਨਜ਼ਾਰਾ ਚੋਬਰਾ, ਲੱਗ ਜਾ ਖੁੱਲ੍ਹਾ ਜਿਹਾ, ਲੱਗ ਜਾ, ਲੱਗ ਜਾ, ਲੱਗ ਜਾ, ਲੱਗ ਜਾ, ਲੱਗ ਜਾ, ਲੱਗ ਜਾ।
ਆ ਖੁਸ਼ੀ, ਆ ਖੁਸ਼ੀ।
ਸਿਰਾ ਖੁਸ਼ੀ, ਸਿਰਾ ਚੋਬਰਾ, ਸਿਰਾ ਮੇਰੇ ਵੀਰੋ।
ਲੱਗਿਆ ਪਿਆ ਹੈ।
ਬੰਟੀ ਦੀ ਕਬੱਡੀ ਹੈ। ਬੱਧਨੀ ਵਾਲੇ ਪਿੰਦਰੀ ਵੱਲੋਂ, ਰੈਂਪੇ ਬਰਾੜ ਵੱਲੋਂ, ਮੌਲੀ ਵਾਲੇ ਛੋਟੇ ਵੱਲੋਂ, ਦੁੱਗਾ ਵਾਲੇ ਖੁਸ਼ੀ ਦੇ ਦੋ ਜੱਫੇ 500 ਡਾਲਰ ਦੇ ਲੱਗਣੇ ਆ। ਬੰਟੀ ਆ ਗਿਆ ਔਲਖਾਂ ਵਾਲਿਆ, ਆਓ ਔਲਖਾਂ ਵਾਲਿਆ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ। ਆ ਹੁਣ ਸਵਾਦ ਆਉਣਾ, ਹੁਣ ਸਵਾਦ ਆਉਣਾ, ਹੁਣ ਸਵਾਦ ਆਉਣਾ ਜਦੋਂ ਅਗਲੀ ਰੇਡ ਆਉਣਾ, ਹੁਣ ਸਵਾਦ ਆਉਣਾ ਜਦੋਂ ਅਗਲੀ ਰੇਡ ਆਉਣਾ।
ਗੱਗੀ।
ਹੁਣ ਸਵਾਦ ਆਉਣਾ।
ਗੱਗੀ, ਇਹ ਉਂਗਲੀ ਖੜ੍ਹੀ ਕੀਤੀ ਹੈ ਥਾਪੀ ਮਾਰ ਕੇ, ਇਹਦਾ ਕਹਿਣ ਦਾ ਮਤਲਬ ਹੋਣਾ ਵੀ ਨਾ ਖਾਧੀ ਭੁੱਕੀ।